ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਤੁਹਾਡੇ ਨਾਲ ਇੱਕ ਐਸੀਆਂ ਚਾਰ ਗੱਲਾਂ ਸਾਂਝੀਆਂ ਕਰਨ ਲੱਗੇ ਹਾਂ। ਜੇ ਉਹ ਚਾਰ ਗੱਲਾਂ ਦੇ ਉੱਤੇ ਤੁਸੀਂ ਅਮਲ ਕਰ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਸਵਰਗ ਬਣ ਜਾਵੇਗੀ। ਆਪਣਾ ਜੀਵਨ ਆਪਣੇ ਆਪ ਰਿਜ਼ਕ ਬਰਕਤ ਦੇ ਭੰਡਾਰਾਂ ਦੇ ਨਾਲ ਭਰ ਜਾਵੇਗਾ। ਜ਼ਿੰਦਗੀ ਦੇ ਵਿੱਚ ਜਿੰਨੇ ਵੀ ਦੁੱਖ ਤਕਲੀਫਾਂ ਹਨ, ਸਭ ਕੱਟੇ ਜਾਣਗੇ। ਬਸ ਚੇਤੇ ਰੱਖਣੀਆਂ ਹਨ ਇਹ ਚਾਰ ਗੱਲਾਂ। ਸਾਧ ਸੰਗਤ ਜੀ, ਇਹਨਾਂ ਚਾਰ ਗੱਲਾਂ ਦੇ ਉੱਤੇ ਤੁਸੀਂ ਅਮਲ ਕਰਨਾ ਤੇ ਇੰਨੀਆਂ ਕੁ ਸੌਖੀਆਂ ਹੀ ਗੱਲਾਂ ਹਨ ਕਿ ਆਪਾਂ ਨੂੰ ਹਰ ਦਿਨ ਦੀ ਜ਼ਿੰਦਗੀ ਦੇ ਵਿੱਚ ਜਦੋਂ ਆਪਾਂ ਆਮ ਕੰਮਕਾਰ ਕਰਦੇ ਹਾਂ, ਉਦੋਂ ਵੀ ਇਹਨਾਂ ਗੱਲਾਂ ਦੇ ਉੱਤੇ ਅਮਲ ਕਰ ਸਕਦੇ ਹਾਂ। ਆਪਾਂ ਨੂੰ ਕੋਈ ਵੀ ਦੁੱਖ ਤਕਲੀਫ ਨਹੀਂ ਹੋਏਗੀ। ਇਹਨਾਂ ਗੱਲਾਂ ਦੇ ਉੱਤੇ ਅਮਲ ਕਰਨ ਲੱਗਿਆਂ ਸਗੋਂ ਇਹ ਜਿਹੜੀਆਂ ਚਾਰ ਗੱਲਾਂ ਹਨ, ਆਪਣੀ ਜ਼ਿੰਦਗੀ ਨੂੰ ਸੌਖੇ ਪਾਸੇ ਲੈ ਜਾਣਗੀਆਂ। ਪੁਰਾਣੇ ਵੇਲਿਆਂ ਦੀ ਗੱਲ ਹੈ ਕਿ ਇੱਕ ਨਗਰ ਦੇ ਵਿੱਚ ਇੱਕ ਬੜਾ ਹੀ ਅਕਲਮੰਦ ਰਾਜਾ ਸੀ। ਸਾਰੀ ਪ੍ਰਜਾ ਉਸ ਤੋਂ ਖੁਸ਼ ਸੀ। ਪੂਰੇ ਰਾਜ ਦੇ ਵਿੱਚ ਖੁਸ਼ਹਾਲੀ ਪਸਾਰੀ ਹੋਈ ਸੀ। ਇਹ ਰਾਜਾ ਆਏ ਗਏ ਦੀ ਬਹੁਤ ਹੀ ਜ਼ਿਆਦਾ ਦੇਖਭਾਲ ਕਰਦਾ ਸੀ। ਜਦੋਂ ਵੀ ਕੋਈ ਸਰਕਾਰੀ ਮਹਿਮਾਨ ਆਉਂਦਾ, ਉਸ ਦੀ ਉਚੇਚੇ ਤੌਰ ਤੇ ਆਓ ਭਗਤ ਕਰਿਆ ਕਰਦਾ ਸੀ। ਉਹ ਮਹਿਮਾਨ ਅੱਗੇ ਜਾ ਕੇ ਕਈ ਥਾਵਾਂ ਤੇ ਇਸ ਦੀ ਮਹਿਮਾ ਵੀ ਗਾਇਆ ਕਰਦੇ। ਇਸ ਤਰੀਕੇ ਦੇ ਨਾਲ ਸ਼ਾਮ ਦੇ ਵੇਲੇ ਇੱਕ ਦਿਨ ਰਾਜਾ ਆਪਣੇ ਬਗੀਚੇ ਦੇ ਵਿੱਚ ਟਹਿਲ ਰਿਹਾ ਸੀ। ਬਾਹਰੋਂ ਕੁਝ ਮੰਤਰੀ ਅੰਦਰ ਆ ਕੇ ਫਰਮਾਉਂਦੇ ਹਨ ਕਿ ਸੰਤ ਫਕੀਰ ਇੱਥੋਂ ਦੀ ਲੰਘ ਰਹੇ ਹਨ। ਸੰਤ ਫਕੀਰ ਨੇ ਇੱਛਾ ਜ਼ਾਹਿਰ ਕੀਤੀ ਕਿ ਉਹ ਅੱਜ ਦੀ ਰਾਤ ਰਾਜ ਮਹਿਲ ਦੇ ਵਿੱਚ ਰਹਿਣਾ ਚਾਹੁੰਦੇ ਹਨ। ਉਹਨਾਂ ਨੂੰ ਇਹ ਵੀ ਦੱਸਿਆ ਗਿਆ ਕਿ ਇੱਥੇ ਠਹਿਰਨ ਗਾਹ ਬਣੀ ਹੋਈ ਹੈ, ਨਗਰ ਦੇ ਵਿੱਚ ਰਾਤ ਰੁਕਣ ਦੇ ਪ੍ਰਬੰਧ ਹਨ, ਪਰ ਇਹ ਫਕੀਰ ਜੀ ਉਚੇਚੇ ਤੌਰ ਤੇ ਇਸ ਰਾਜ ਮਹਿਲ ਦੇ ਵਿੱਚ ਰਾਤ ਗੁਜ਼ਾਰਨਾ ਚਾਹੁੰਦੇ ਹਨ। ਇਸ ਰਾਜੇ ਨੇ ਸੋਚਿਆ, ਇਹ ਕਿਹਾ ਤੇ ਆਉਣ ਦਿਓ ਤੇ ਆਪਾਂ ਉਹਨਾਂ ਦੀ ਇੱਛਾ ਪੂਰੀ ਕੀਤੇ ਬਿਨਾਂ ਇਸ ਨਗਰ ਤੋਂ ਕਿਵੇਂ ਜਾਣ ਦੇ ਸਕਦੇ ਹਾਂ। ਇਹਨਾਂ ਨੂੰ ਇੱਥੇ ਰਾਤ ਰੱਖਿਆ ਜਾਵੇ। ਸ਼ਾਹੀ ਮਹਿਮਾਨ ਵਾਲੇ ਜਿੰਨੇ ਵੀ ਠਾਠ ਬਾਠ ਹਨ, ਉਹਨਾਂ ਦੇ ਤਹਿਤ ਇਹਨਾਂ ਦੀ ਸੇਵਾ ਕੀਤੀ ਜਾਵੇ, ਇਹਨਾਂ ਦਾ ਇੱਜ਼ਤ ਮਾਣ ਕੀਤਾ ਜਾਵੇ। ਰਾਤ ਦੇ ਵਿੱਚ ਭਾਂਤ ਭਾਂਤ ਦੇ ਪਕਵਾਨ ਮਿਲੇ, ਸੌਣ ਦੇ ਲਈ ਮਖਮਲ ਰਜਾਈਆਂ ਦਾ ਬਿਸਤਰਾਂ ਦਾ ਪ੍ਰਬੰਧ ਕੀਤਾ ਗਿਆ। ਸਵੇਰ ਵੇਲੇ ਵੀ ਕਈ ਤਰੀਕੇ ਦੇ ਕਈ ਕਿਸਮ ਦੇ ਪਕਵਾਨ ਪੱਕ ਕੇ ਫਕੀਰ ਜੀ ਦੇ ਅੱਗੇ ਰੱਖੇ ਗਏ। ਫਕੀਰ ਜੀ ਹੁਣ ਜਾਣ ਬੁੱਝ ਕੇ ਇਸ ਰਾਜੇ ਦੀ ਮਹਿਮਾ ਪਰਖਣੀ ਚਾਹੁੰਦੇ ਸਨ। ਫਕੀਰ ਜੀ ਬੜੇ ਖੁਸ਼ ਹੋਏ। ਫਕੀਰ ਜੀ ਮਨ ਵਿੱਚ ਇੱਕ ਗੱਲ ਸੀ ਕਿ ਜਿੰਨੀ ਵੀ ਸੇਵਾ ਕੀਤੀ ਹੈ, ਰਾਜੇ ਦੇ ਆਖੇ ਲੱਗਣ ਵਾਲੇ ਨੌਕਰਾਂ ਚਾਕਰਾਂ ਨੇ ਕੀਤੀ ਹੈ, ਪਰ ਰਾਜਾ ਖੁਦ ਇੱਕ ਵਾਰ ਵੀ ਨਹੀਂ ਆਇਆ।
ਜੇਕਰ ਰਾਜਾ ਮੈਨੂੰ ਬਿਨਾਂ ਮਿਲੇ ਹੀ ਇਸ ਮਹਿਲ ਦੇ ਵਿੱਚੋਂ ਮੈਨੂੰ ਜਾਣਾ ਪੈ ਜਾਵੇ ਤਾਂ ਇਹਦਾ ਮਤਲਬ ਹੈ ਕਿ ਇਹ ਫੋਕੇ ਵਿਖਾਵੇ ਦੇ ਵਿੱਚ ਵਿਸ਼ਵਾਸ ਰੱਖਦਾ ਹੈ। ਜਦੋਂ ਉਹ ਜਾਣ ਵਾਲਾ ਸੀ ਤਾਂ ਰਾਜਾ ਉਚੇਚੇ ਤੌਰ 'ਤੇ ਫਕੀਰ ਜੀ ਦੇ ਕੋਲ ਪਹੁੰਚਿਆ। ਫਕੀਰ ਜੀ ਦੇ ਕੋਲ ਪਹੁੰਚ ਕੇ ਰਾਜੇ ਨੇ ਪੁੱਛਿਆ ਕਿ ਜੇਕਰ ਕੋਈ ਕਮੀ ਪੇਸ਼ੀ ਹੈ ਤਾਂ ਮੈਨੂੰ ਜ਼ਰੂਰ ਦੱਸੋ। ਜੇਕਰ ਕਿਤੇ ਕੋਈ ਸਾਡੇ ਤੋਂ ਘਾਟ ਵਾਧ ਰਹਿ ਗਈ ਤਾਂ ਉਹਦੇ ਲਈ ਮੈਂ ਖਿਮਾ ਚਾਹੁੰਦਾ ਹਾਂ। ਰਾਜੇ ਦੀ ਇਹ ਗੱਲ ਸੁਣ ਕੇ ਫਕੀਰ ਜੀ ਬਹੁਤ ਖੁਸ਼ ਹੋਏ ਕਿ ਤੁਸੀਂ ਰਾਜਾ ਹੋ, ਤੁਸੀਂ ਸਾਰੇ ਨਗਰ ਦਾ ਧਿਆਨ ਰੱਖਦੇ ਹੋ, ਤੁਸੀਂ ਇੱਕ ਮਹਿਮਾਨ ਦਾ, ਇੱਕ ਸਾਧੂ ਫਕੀਰ ਦਾ ਇਕੱਲੇ ਤੌਰ 'ਤੇ ਧਿਆਨ ਨਹੀਂ ਰੱਖ ਸਕਦੇ। ਮੈਂ ਤੁਹਾਡੇ ਢੰਗ ਤਰੀਕੇ ਤੋਂ ਖੁਸ਼ ਹਾਂ। ਇਸੇ ਖੁਸ਼ੀ ਦੇ ਵਿੱਚ ਮੈਂ ਤੁਹਾਨੂੰ ਅੱਜ 4 ਚੀਜ਼ਾਂ ਐਸੀਆਂ ਦੱਸਣ ਜਾ ਰਿਹਾ ਹਾਂ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਕੰਮ ਆਉਣਗੀਆਂ। ਫਕੀਰ ਜੀ ਰਾਜੇ ਨੂੰ ਦੱਸਦੇ ਹਨ ਕਿ ਸਭ ਤੋਂ ਪਹਿਲਾਂ ਤਾਂ ਆਪਣੇ ਘਰ ਦੇ ਵਿੱਚ ਜਦੋਂ ਵੀ ਕੋਈ ਇਨਸਾਨ ਆਉਂਦਾ ਹੈ, ਉਹਨੂੰ ਖਿੜੇ ਮੱਥੇ ਸਵੀਕਾਰ ਕਰੋ। ਸਾਡੇ ਘਰੇ ਜੇ ਕੋਈ ਆਉਂਦਾ ਹੈ ਤਾਂ ਉਹਨੂੰ ਰੱਬ ਦਾ ਰੂਪ ਸਮਝਣਾ ਹੈ। ਬਹੁਤੀ ਵਾਰ ਸਾਡੇ ਤੋਂ ਇਹ ਗਲਤੀ ਹੋ ਜਾਂਦੀ ਹੈ ਕਿ ਆਪਾਂ ਸੋਚਦੇ ਹਾਂ ਕਿ ਜੇਕਰ ਕੋਈ ਸਾਡੇ ਘਰ ਆ ਕੇ ਬੈਠ ਗਿਆ, ਇਹ ਤਾਂ ਵਿਹਲਾ ਹੈ, ਅਸੀਂ ਤਾਂ ਕੰਮ ਕਰਦੇ ਹਾਂ, ਸਾਨੂੰ ਵੀ ਕੰਮ ਕਾਰ ਤੋਂ ਬਿਠਾ ਲਵੇਗਾ, ਸਾਨੂੰ ਇਹਨੂੰ ਸਮਾਂ ਦੇਣਾ ਪੈਣਾ ਹੈ। ਇਹ ਗੱਲ ਜੇ ਅਸੀਂ ਮਨ ਦੇ ਵਿੱਚ ਸੋਚਦੇ ਹਾਂ, ਅੱਜ ਦੇ ਹਿਸਾਬ ਦੇ ਨਾਲ ਦੇਖੀਏ ਤੇ ਇੱਕ ਹੱਦ ਤੱਕ ਠੀਕ ਵੀ ਹੈ ਕਿ ਜੇਕਰ ਕੋਈ ਵਾਰ-ਵਾਰ ਬਿਨਾਂ ਵਜ੍ਹਾ ਆਉਂਦਾ ਹੈ, ਉਹਦੇ ਬਾਰੇ ਇਹ ਗੱਲ ਕਹੀ ਜਾ ਸਕਦੀ ਹੈ, ਪਰ ਆਪਾਂ ਮੱਥੇ ਤਿਉੜੀ ਕਦੇ ਨਹੀਂ ਪਾਉਣੀ। ਜਿਸ ਘਰ ਕੋਈ ਵਾਰ-ਵਾਰ ਆ ਕੇ ਬੈਠਦਾ ਹੈ, ਮਤਲਬ ਉਸ ਘਰ ਦੇ ਵਿੱਚ ਪਰਮਾਤਮਾ ਦੀ ਬਖਸ਼ਿਸ਼ ਹੈ। ਕਿਸੇ ਨੂੰ ਉਸ ਘਰ ਤੋਂ ਉਮੀਦ ਹੈ, ਕੁਝ ਮਿਲ ਸਕਦਾ ਹੈ ਉਸ ਨੂੰ, ਤਾਂ ਹੀ ਉਹ ਵਾਰ-ਵਾਰ ਤੁਹਾਡੇ ਕੋਲ ਆ ਕੇ ਬੈਠਦਾ ਹੈ। ਕਈ ਲੋਕਾਂ ਨੂੰ ਹੋ ਸਕਦਾ ਹੈ ਕਿ ਤੁਹਾਡੀ ਸੰਗਤ ਚੰਗੀ ਲੱਗਦੀ ਹੋਵੇ। ਜੋ ਵੀ ਹੈ, ਤੁਸੀਂ ਕਿਸੇ ਨੂੰ ਚੰਗਾ ਸਮਝਦੇ ਹੋ, ਮਾੜਾ ਸਮਝਦੇ ਹੋ, ਪਰ ਉਸ ਦਾ ਖੁੱਲ੍ਹੇ ਦਿਲ ਨਾਲ ਸਵਾਗਤ ਕਰੋ, ਆਓ ਭਗਤ ਕਰੋ, ਜੋ ਵੀ ਰੁੱਖੀ ਸੁੱਕੀ ਪੱਕੀ ਹੈ ਉਸ ਦੇ ਨਾਲ ਸਾਂਝੀ ਕਰੋ। ਫਕੀਰ ਜੀ ਦੂਜੀ ਗੱਲ ਦੱਸਦੇ ਹਨ ਕਿ ਅੰਮ੍ਰਿਤ ਵੇਲਾ ਸੰਭਾਲਣਾ ਬੜਾ ਜ਼ਰੂਰੀ ਹੈ। ਰਾਜੇ ਨੂੰ ਕਹਿੰਦੇ ਕਿ ਤੂੰ ਭਾਈ ਰਾਜਾ ਹੈ, ਬਹੁਤ ਸਾਰੇ ਕੰਮਕਾਰ ਹੁੰਦੇ ਹੋਣਗੇ, ਪਰ ਕੁਝ ਸਮਾਂ ਤੈਨੂੰ ਕੱਢਣਾ ਹੀ ਚਾਹੀਦਾ ਹੈ। ਮੈਂ ਦੇਖਿਆ ਤੇਰੇ ਨੌਕਰਾਂ ਚਾਕਰਾਂ ਤੋਂ ਪਤਾ ਲੱਗਿਆ ਕਿ ਬਹੁਤ ਲੇਟ ਉੱਠਦੇ ਹੋ, ਪਰ ਇਹ ਤਰੀਕਾ ਸਹੀ ਨਹੀਂ। ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਲਾਜ਼ਮੀ ਹੈ।
ਉਸ ਵੇਲੇ ਕੁਦਰਤ ਨੂੰ ਵੀ ਦੇਖਣ ਦਾ ਨੇੜਿਓਂ ਮੌਕਾ ਮਿਲਦਾ ਹੈ ਤੇ ਉਸ ਵੇਲੇ ਪਰਮਾਤਮਾ ਦਾ ਵੀ ਨਾਮ ਸਿਮਰਨ ਕਰਨਾ ਹੈ। ਫਕੀਰ ਜੀ ਤੀਜੀ ਗੱਲ ਦੱਸਦੇ ਹਨ ਕਿ ਜਿਹੜਾ ਵੀ ਸਾਡੇ ਘਰੋਂ ਆਵੇ, ਕਦੇ ਵੀ ਭੁੱਖੇ ਪੇਟ ਵਾਪਸ ਨਹੀਂ ਜਾਣਾ ਚਾਹੀਦਾ। ਚੌਥੀ ਗੱਲ ਦੱਸਦੇ ਹਨ ਕਿ ਬਾਲ ਹੱਠ ਤੇ ਇਸਤਰੀ ਹੱਠ ਦੇ ਅੱਗੇ ਆਪਣਾ ਦਿਮਾਗ ਬੰਦ ਕਰਕੇ ਉਸ ਹੱਠ ਦੀ ਹਰ ਗੱਲ ਨਹੀਂ ਮੰਨ ਲੈਣੀ ਚਾਹੀਦੀ। ਖੈਰ, ਫਕੀਰ ਜੀ ਤਾਂ ਇਹ ਗੱਲ ਦੱਸ ਕੇ ਚਲੇ ਗਏ। ਬਾਅਦ ਦੇ ਵਿੱਚ ਇਸ ਰਾਜਾ ਸਾਹਿਬ ਦੀ ਜ਼ਿੰਦਗੀ ਇੰਨੀ ਬਦਲ ਚੁੱਕੀ ਸੀ। ਇੱਕ ਦਿਨ ਉਹਨਾਂ ਨੇ ਸੋਚਿਆ ਕਿ ਫਕੀਰ ਜੀ ਨੇ ਜਿੰਨੀਆਂ ਕੰਮ ਦੀਆਂ ਗੱਲਾਂ ਦੱਸੀਆਂ ਹਨ, ਇਹਨਾਂ 'ਤੇ ਅਮਲ ਵੀ ਕੀਤਾ ਜਾਵੇ। ਅਗਲੇ ਦਿਨ ਉਹਨਾਂ ਨੇ ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਕਰ ਦਿੱਤਾ। ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਪਰਮਾਤਮਾ ਦਾ ਨਾਮ ਜਪਣਾ, ਜਿੰਨਾ ਕੁ ਲੈ ਸਕਦੇ ਸੀ ਓਨਾ ਕੁ ਲੈਣਾ ਤੇ ਬਾਅਦ ਦੇ ਵਿੱਚ ਟਹਿਲਣ ਤੁਰ ਜਾਣਾ, ਬਗੀਚੀ ਦੇ ਵਿੱਚ ਟਹਿਲਣਾ ਤੇ ਕਦੇ ਕਿਸੇ ਪਾਸੇ। ਇੱਕ ਦਿਨ ਰਾਜੇ ਦੀ ਘਰਵਾਲੀ ਰਾਣੀ ਉਸ ਨੂੰ ਇੱਕ ਤਰੀਕਾ ਦੱਸਦੀ ਹੈ ਕਿ ਸਵੇਰੇ ਜਦੋਂ ਤੁਸੀਂ ਉੱਠਦੇ ਹੋ, ਅੰਮ੍ਰਿਤ ਵੇਲੇ ਤੁਹਾਡੇ ਕੋਲ ਬਹੁਤ ਸਮਾਂ ਹੁੰਦਾ ਹੈ। ਸਧਾਰਨ ਕੱਪੜਿਆਂ ਦੇ ਵਿੱਚ ਜਾਂ ਸਿਪਾਹੀ ਦੇ ਕੱਪੜਿਆਂ ਦੇ ਵਿੱਚ ਆਪਣੀ ਪ੍ਰਜਾ ਦੇ ਵਿੱਚ ਜਾਓ ਤੇ ਆਪਾਂ ਤਾਂ ਇੱਥੇ ਬੈਠੇ ਸੁਣਦੇ ਹਾਂ ਕਿ ਲੋਕ ਬੜੇ ਖੁਸ਼ ਹਨ, ਰਾਜੀ ਹਨ। ਕਦੇ ਜਾ ਕੇ ਵੀ ਪਤਾ ਤਾਂ ਕਰੀਏ ਕਿ ਕਿੰਨੇ ਕੁ ਰਾਜੀ ਹਨ। ਸੱਚ ਹੈ ਤੇ ਝੂਠ ਹੈ, ਜਿਹੜੀ ਗੱਲ ਜਿਹੜੀ ਜਾਣਕਾਰੀ ਆਪਣੇ ਕੋਲ ਪਹੁੰਚ ਰਹੀ ਹੈ। ਰਾਜਾ ਸਾਹਿਬ ਨੂੰ ਇਹ ਗੱਲ ਬੜੀ ਵਧੀਆ ਲੱਗੀ। ਅਗਲੇ ਦਿਨ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕੀਤਾ, ਪਰਮਾਤਮਾ ਦਾ ਨਾਮ ਜਪਿਆ ਤੇ ਪ੍ਰਜਾ ਦੇ ਵਿੱਚ ਚਲੇ ਗਏ। ਸਾਦੇ ਜਿਹੇ ਕੱਪੜੇ ਪਹਿਨੇ ਹੋਏ ਸਨ, ਕਿਸੇ ਨੂੰ ਪਤਾ ਹੀ ਨਹੀਂ ਲੱਗਾ ਕਿ ਰਾਜਾ ਹੈ। ਕਈ ਥਾਵਾਂ 'ਤੇ ਰੁਕਦੇ ਹੋਏ ਜਾ ਰਹੇ ਹਨ ਤੇ ਅਚਾਨਕ ਇੱਕ ਘਰ ਦੇ ਕੋਲ ਦੀ ਲੰਘੇ। ਦੇਖਦੇ ਹਨ ਕਿ ਘਰ ਦੇ ਵਿੱਚ ਇੱਕ ਬਜ਼ੁਰਗ ਔਰਤ ਚਰਖਾ ਕੱਤ ਰਹੀ ਹੈ, ਕਦੇ ਰੋਂਦੀ ਹੈ ਤੇ ਫਿਰ ਪਰਮਾਤਮਾ ਦਾ ਨਾਮ ਜਪਦੀ ਹੈ ਤੇ ਕਦੇ ਹੱਸ ਪੈਂਦੀ ਹੈ। ਇਹ ਰਾਜਾ ਸਾਹਿਬ ਉਸਦੇ ਘਰ ਦਾ ਦਰਵਾਜ਼ਾ ਖੜਕਾਉਂਦੇ ਹਨ ਤੇ ਆਗਿਆ ਮੰਗਦੇ ਹਨ ਕਿ ਮੈਂ ਤੁਹਾਡੇ ਘਰ ਦੇ ਅੰਦਰ ਆ ਸਕਦਾ ਹਾਂ? ਕਹਿੰਦੀ, ਹਾਂਜੀ ਆ ਜਾਓ। ਪੁੱਛਦਾ ਹੈ ਕਿ ਭਾਈ ਤੁਹਾਡੇ ਰੋਣ ਦਾ ਕੀ ਕਾਰਨ ਹੈ? ਰੋਣ ਦਾ ਕਾਰਨ ਉਹ ਦੱਸਦੀ ਹੈ ਕਿ ਕੋਈ ਗਲਤੀ ਨਹੀਂ ਹੋਈ ਕਿਸੇ ਤੋਂ, ਉਸਦੀ ਗਲਤੀ ਦੀ ਸਜ਼ਾ ਮੇਰੇ ਘਰ ਵਾਲੇ ਨੂੰ ਮਿਲ ਗਈ। ਉਹਦੀਆਂ ਦੋਵੇਂ ਲੱਤਾਂ ਵੱਢੀਆਂ ਗਈਆਂ ਤੇ ਉਹ ਆਪਣੇ ਆਪ ਨੂੰ ਇਸ ਹਾਲਾਤ ਦੇ ਵਿੱਚ ਲੈ ਆਉਂਦਾ ਹੈ ਕਿ ਹੁਣ ਉਸਦਾ ਸਾਰਾ ਪਾਲਣ ਪੋਸ਼ਣ, ਉਸ ਨੂੰ ਇੱਥੋਂ ਲਿਜਾ ਕੇ ਉੱਥੋਂ ਤੱਕ ਲਿਜਾਉਣ ਦੀ ਜ਼ਿੰਮੇਵਾਰੀ ਮੇਰੀ ਹੈ। ਕਿਸੇ ਦੀ ਗਲਤੀ ਦਾ ਸਿੱਟਾ ਮੈਨੂੰ ਭੁਗਤਣਾ ਪੈ ਰਿਹਾ ਹੈ। ਮੇਰੇ ਕਰਮਾਂ ਦੇ ਵਿੱਚ ਹੀ ਰੋਣਾ ਹੈ, ਹੋਰ ਕੁਝ ਨਹੀਂ ਕਹਿਣ ਨੂੰ।
ਫਿਰ ਉਹ ਕਹਿੰਦੇ ਕਿ ਪਰਮਾਤਮਾ ਦਾ ਨਾਮ ਕਿਉਂ ਲੈਂਦੇ ਹੋ? ਕਹਿਣ ਲੱਗੀ ਕਿ ਜੇ ਇਹ ਬਚਿਆ ਤਾਂ ਉਹਦੇ ਵਿੱਚ ਪਰਮਾਤਮਾ ਦਾ ਹੱਥ ਸੀ, ਪਰਮਾਤਮਾ ਦੀ ਕਿਰਪਾ ਕਰਕੇ ਇਹ ਬਚ ਗਿਆ। ਇਸ ਕਰਕੇ ਜਦੋਂ ਮੈਂ ਚਰਖੇ ਦਾ ਗੇੜਾ ਦਿੰਦੀ ਹਾਂ, ਇੱਕ ਵਾਰੀ ਰੋ ਲੈਂਦੀ ਹਾਂ ਤੇ ਇੱਕ ਵਾਰੀ ਹੱਸ ਲੈਂਦੀ ਹਾਂ, ਪਰਮਾਤਮਾ ਦਾ ਨਾਮ ਜਪ ਲੈਂਦੀ ਹਾਂ। ਕਹਿਣ ਲੱਗੀ ਕਿ ਠੀਕ ਹੈ, ਰੋਣ ਦੀ ਸਮਝ ਆ ਗਈ, ਪਰਮਾਤਮਾ ਦਾ ਨਾਮ ਜਪਣ ਦੀ ਸਮਝ ਆ ਗਈ, ਹੱਸਦੇ ਕਿਉਂ ਹੋ? ਕਹਿਣ ਲੱਗੀ ਕਿ ਜਿਸ ਦੀ ਵਜ੍ਹਾ ਕਰਕੇ, ਜਿਸ ਇਨਸਾਨ ਦੀ ਗਲਤੀ ਕਰਕੇ ਮੇਰਾ ਪਤੀ ਇਸ ਹਾਲਾਤ ਦੇ ਵਿੱਚ ਪਹੁੰਚਿਆ, ਹੁਣ ਉਹਦੇ ਕੋਲ ਵੀ ਗਿਣਤੀ ਦੇ 7 ਦਿਨ ਬਾਕੀ ਹਨ। 7 ਦਿਨਾਂ ਬਾਅਦ ਉਹਦੀ ਜੀਵਨ ਲੀਲਾ ਵੀ ਖਤਮ ਹੋ ਜਾਵੇਗੀ। ਇਸ ਕਰਕੇ ਮੈਨੂੰ ਖੁਸ਼ੀ ਹੋ ਰਹੀ ਹੈ। ਰਾਜੇ ਦੀ ਉਤਸੁਕਤਾ ਜਾਗੀ। ਰਾਜਾ ਹੈਰਾਨ ਹੋਇਆ, ਇੰਨੀ ਜਾਣੀ ਜਾਣ ਕਿਵੇਂ ਹੋ ਸਕਦੀ ਹੈ ਕਿ ਉਹਦੇ ਕੋਲ 7 ਦਿਨ ਬਾਕੀ ਨੇ? ਜਾਂ ਤਾਂ ਇਹ ਉਹਨੂੰ ਖੁਦ ਖਤਮ ਕਰਨ ਵਾਲੀ ਹੈ ਜਾਂ ਉਹਨੂੰ ਕਿਸੇ ਤੋਂ ਮਰਵਾਉਣ ਵਾਲੀ ਹੈ। ਇਸ ਨੇ ਹੋਰ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸਨੇ ਦੱਸਿਆ ਕਿ ਕਿਸੇ ਦੇ ਝੂਠੇ ਕਿਸੇ ਕੰਮ ਦੀ ਕਿਸੇ ਨੇ ਕੋਈ ਘਟੀਆ ਹਰਕਤ ਕੀਤੀ ਸੀ ਤੇ ਉਸ ਤੋਂ ਬਾਅਦ ਇਸ ਜਿਹੜਾ ਇਲਜ਼ਾਮ ਸੀ ਉਹ ਝੂਠਾ ਮੇਰੇ ਪਤੀ ਦੇ ਉੱਤੇ ਲਵਾ ਦਿੱਤਾ। ਰਾਜੇ ਦੇ ਕੋਲ ਇੰਨੀ ਸੋਚਣ ਸ਼ਕਤੀ ਨਹੀਂ ਸੀ ਜਾਂ ਉਹਦੇ ਅੱਗੇ ਸਬੂਤ ਹੀ ਉਸੇ ਤਰੀਕੇ ਨਾਲ ਰੱਖੇ ਕਿ ਉਹਨੇ ਮੇਰੇ ਘਰ ਵਾਲੇ ਨੂੰ ਕਲਮ ਕਰਨ ਦੀ, ਉਹਦਾ ਸਿਰ ਖਤਮ ਕਰਕੇ ਉਸਨੂੰ ਲੱਤਾਂ ਬਾਹਾਂ ਵੱਢ ਕੇ ਸੁੱਟਣ ਦੀ ਸਜ਼ਾ ਦਿੱਤੀ। ਪਰ ਜਿਹੜਾ ਜਲਾਦ ਇਹਨੂੰ ਖਤਮ ਕਰਨ ਗਿਆ ਸੀ, ਉਹ ਸਿਰਫ ਲੱਤਾਂ ਵੱਢ ਕੇ ਉਸ ਤੋਂ ਅੱਗੇ ਹਿੰਮਤ ਨਾ ਹੋਈ ਤੇ ਉਸ ਨੂੰ ਜੰਗਲ ਵਿੱਚ ਸੁੱਟ ਕੇ ਆ ਗਿਆ। ਪਰ ਇਹ ਸਾਰੀ ਜੋ ਗਲਤੀ ਸੀ, ਇਹਦੇ ਵਿੱਚ ਮੇਰੇ ਘਰ ਵਾਲੇ ਦਾ ਕੋਈ ਕਸੂਰ ਨਹੀਂ ਸੀ। ਇਸ ਕਰਕੇ ਮੈਂ ਦੁਖੀ ਹਾਂ ਕਿ ਇਸ ਦੇ ਹਾਲਾਤ ਕਿਸ ਹਾਲਾਤ ਦੇ ਵਿੱਚ ਪਹੁੰਚਿਆ। ਸਾਡਾ ਕਸੂਰ ਵੀ ਕੋਈ ਨਹੀਂ। ਸ਼ੁਕਰਗੁਜ਼ਾਰ ਇਸ ਕਰਕੇ ਹਾਂ ਕਿ ਇਹ ਬਚ ਗਿਆ ਤੇ ਖੁਸ਼ ਹੁਣ ਇਸ ਕਰਕੇ ਹਾਂ ਕਿ ਉਸ ਰਾਜੇ ਨੂੰ ਇੱਕ ਹਫ਼ਤੇ ਦੇ ਬਾਅਦ ਇੱਕ ਸੱਪ ਨੇ ਆ ਕੇ ਡੰਗ ਮਾਰਨਾ ਹੈ। ਰਾਜੇ ਨੇ ਸਾਰੀ ਗੱਲਬਾਤ ਸੁਣੀ। ਰਾਜੇ ਨੇ ਆਂਢ ਗੁਆਂਢ ਦੇ ਵਿੱਚੋਂ ਵੀ ਪਤਾ ਕੀਤਾ ਕਿ ਇਸ ਦੀ ਦਿਮਾਗੀ ਹਾਲਾਤ ਠੀਕ ਹਨ। ਆਂਢ ਗੁਆਂਢ ਵਿੱਚੋਂ ਇਹ ਗੱਲ ਪਤਾ ਲੱਗੀ ਕਿ ਪਰਮਾਤਮਾ ਦਾ ਨਾਮ ਸਿਮਰਨ ਵੀ ਕਰਦੀ ਹੈ। ਹੋਰ ਕਈ ਕਿਸਮ ਦੇ ਢੰਗ ਤਰੀਕੇ, ਕਿਤਾਬਾਂ, ਗ੍ਰੰਥ ਇਹਨੇ ਪੜ੍ਹੇ ਹਨ। ਇਸ ਕਰਕੇ ਇਹਨੂੰ ਥੋੜ੍ਹਾ ਬਹੁਤ ਭਵਿੱਖ ਬਾਰੇ ਪਤਾ ਲੱਗ ਜਾਂਦਾ। ਉਹ ਰਾਜਾ ਕਹਿੰਦਾ ਕਿ ਕਿਉਂਕਿ ਸਧਾਰਨ ਭੇਸ ਦੇ ਵਿੱਚ ਸੀ, ਉਹ ਪੁੱਛਣ ਲੱਗਾ, ਕਹਿਣ ਲੱਗਾ, ਇਹ ਤਾਂ ਕਿਸੇ ਦਾ ਭਵਿੱਖ ਵੇਖ ਕੇ ਇਹ ਵੀ ਦੱਸ ਰਹੀ ਹੈ ਕਿ ਕੋਈ ਹਫ਼ਤੇ ਵਿੱਚ ਮਰ ਜਾਵੇਗਾ। ਕੀ ਇਹ ਗੱਲ ਸੱਚ ਹੋ ਸਕਦੀ ਹੈ? ਉਸ ਨੂੰ ਇੱਧਰੋਂ ਉੱਧਰੋਂ ਜਾਣਕਾਰੀ ਇਕੱਠੀ ਕਰਨ 'ਤੇ ਪਤਾ ਲੱਗਾ ਕਿ ਇਹ ਬਿਲਕੁਲ ਸੱਚ ਹੈ।
ਉਸਨੇ ਸੋਚਿਆ ਕਿ ਹੁਣ ਇਸ ਦਾ ਉਪਾਅ ਕੀ ਹੈ, ਮੇਰੇ ਕੋਲ ਸਿਰਫ ਇੱਕ ਹਫ਼ਤਾ। ਉਸਨੇ ਸੋਚਿਆ ਕਿ ਫਕੀਰ ਜੀ ਨੇ ਮੈਨੂੰ ਰਾਏ ਦਿੱਤੀ ਸੀ ਕਿ ਕੋਈ ਵੀ ਘਰੇ ਆਉਂਦਾ ਹੈ ਉਹ ਰੱਬ ਦਾ ਰੂਪ ਹੈ, ਪਰਮਾਤਮਾ ਦਾ ਨਾਮ ਤਾਂ ਮੈਂ ਪਹਿਲਾਂ ਜਪ ਰਿਹਾ। ਜੇ ਸੱਪ ਮੇਰੇ ਘਰੇ ਆ ਰਿਹਾ ਤੇ ਰੱਬ ਦਾ ਰੂਪ ਹੋਏਗਾ, ਜੋ ਮੇਰੇ ਘਰੇ ਆ ਰਿਹਾ। ਤੇ ਫਕੀਰ ਜੀ ਨੇ ਕਿਹਾ ਕਿ ਕਦੇ ਵੀ ਮੇਰੇ ਘਰੋਂ ਭੁੱਖੇ ਪੇਟ ਨਹੀਂ ਜਾਣਾ ਚਾਹੀਦਾ। ਤਾਂ ਉਸਨੇ ਸੱਪਾਂ ਦੇ ਲਈ ਕੁਝ ਵੀ ਚਾਹੀਦਾ ਹੁੰਦਾ, ਹਰ ਇੱਕ ਚੀਜ਼ ਦਾ ਇੰਤਜ਼ਾਮ ਕਰ ਲਿਆ। ਸੱਪ ਜਦੋਂ ਉਸਨੂੰ ਡੰਗ ਮਾਰਨ ਆਇਆ ਤੇ ਬੜਾ ਪ੍ਰਸੰਨ ਹੋਇਆ। ਸੱਪ ਨੇ ਉਹਦੇ ਨਾਲ ਲੰਮਾ ਸਮਾਂ ਬਿਤਾਇਆ। ਸੱਪ ਨੇ ਉਸਨੂੰ ਡੰਗ ਮਾਰਨ ਤੋਂ ਪਹਿਲਾਂ ਇਹ ਕਹਿ ਦਿੱਤਾ ਕਿ ਮੈਂ ਤੇਰੀ ਕਦਰਗੁਜ਼ਾਰੀ ਤੇ ਬੜਾ ਖੁਸ਼ ਹਾਂ, ਮੈਂ ਤੈਨੂੰ ਡੱਸਣ ਜ਼ਰੂਰ ਆਇਆ ਹਾਂ, ਪਰ ਤੇਰੇ ਪ੍ਰਾਣ ਹਰਾਂਗਾ ਨਹੀਂ। ਤੈਨੂੰ ਡੰਗ ਮਾਰ ਕੇ ਤੈਨੂੰ ਠੀਕ ਵੀ ਮੈਂ ਕਰਨਾ ਮੇਰੀ ਜ਼ਿੰਮੇਵਾਰੀ ਹੈ। ਸੱਪ ਉਹਨੂੰ ਡੰਗ ਮਾਰਦਾ ਤੇ ਕਹਿੰਦਾ ਕਿ ਲੇਖਾਂ ਦਾ ਲਿਖਿਆ ਮਿਟਾਇਆ ਨਹੀਂ ਜਾ ਸਕਦਾ, ਤਬਦੀਲ ਕੀਤਾ ਜਾ ਸਕਦਾ ਹੈ। ਡੰਗ ਮਾਰਨ ਤੋਂ ਬਾਅਦ ਉਸ ਦੀ ਜਾਨ ਵੀ ਬਖਸ਼ ਦਿੰਦਾ। ਤੇ ਰਾਜਾ ਉਹਨੂੰ ਕਹਿੰਦਾ ਕਿ ਦੇਖੋ ਭਾਈ, ਤੁਸੀਂ ਆਏ ਹੋ, ਤੁਸੀਂ ਰੱਬ ਦਾ ਰੂਪ ਹੋ, ਤੁਹਾਡੀ ਮਹਿਮਾਨ ਨਵਾਜੀ ਕਰਨਾ। ਉਸ ਨੂੰ ਖਵਾਉਂਦਾ ਪਿਆਉਂਦਾ ਹੈ। ਜਦੋਂ ਵਾਪਸ ਜਾਣ ਲੱਗਦਾ ਹੈ ਤਾਂ ਸੱਪ ਕਹਿੰਦਾ ਕਿ ਮੈਂ ਤੇਰੇ ਤਰੀਕਾਕਾਰ ਤੋਂ ਇੰਨਾ ਖੁਸ਼ ਹਾਂ, ਮੈਂ ਤੇਰੀ ਜਾਨ ਤਾਂ ਬਖਸ਼ ਦਿੱਤੀ, ਮੈਂ ਤੈਨੂੰ ਇੱਕ ਹੋਰ ਗੁਣ ਦੇ ਕੇ ਜਾਣਾ ਹੈ। ਅੱਜ ਤੋਂ ਤੈਨੂੰ ਇੱਕ ਐਸਾ ਗੁਣ ਦਿੱਤਾ ਕਿ ਤੂੰ ਇਹਨਾਂ ਪਸ਼ੂ ਪੰਛੀਆਂ ਦੀ ਆਵਾਜ਼ ਸੁਣ ਸਕੇਗਾ, ਇਹਨਾਂ ਦੀ ਗੱਲ ਬਾਤ ਸਮਝ ਸਕੇਗਾ, ਜੋ ਕੁਝ ਆਪਸ ਦੇ ਵਿੱਚ ਗੱਲਬਾਤ ਕਰਦੇ ਹਨ ਤੈਨੂੰ ਉਹਦਾ ਵੀ ਗਿਆਨ ਹੋਏਗਾ। ਪਰ ਜੇਕਰ ਤੂੰ ਇਹ ਗੱਲ ਕਿਸੇ ਨੂੰ ਦੱਸ ਦਿੱਤੀ ਕਿ ਤੈਨੂੰ ਪਸ਼ੂ ਪੰਛੀਆਂ ਦੀ ਆਵਾਜ਼ ਸਮਝ ਆ ਸਕਦੀ ਹੈ, ਉਹ ਤੇਰੀ ਜ਼ਿੰਦਗੀ ਦਾ ਆਖਰੀ ਦਿਨ ਹੋਏਗਾ। ਇਸ ਕਰਕੇ ਕਦੀ ਕਿਸੇ ਨਾਲ ਗੱਲ ਸਾਂਝੀ ਨਹੀਂ ਕਰਨੀ। ਇਹ ਵਰਦਾਨ ਦੇ ਕੇ ਉਹ ਸੱਪ ਉੱਥੋਂ ਚਲਾ ਗਿਆ। ਹੁਣ ਰਾਜਾ ਸੀ, ਉਹ ਟਹਿਲਦਾ ਰਹਿੰਦਾ ਸੀ ਤੇ ਕਦੀ ਕਿਤੇ ਜਾਂਦਾ ਤੇ ਕਦੀ ਕਿਤੇ ਜਾਂਦਾ। ਇਸ ਤਰੀਕੇ ਨਾਲ ਰਾਜਾ ਇੱਕ ਦਿਨ ਜੰਗਲ ਵਿੱਚ ਆਪਣੀ ਘਰਵਾਲੀ ਦੇ ਨਾਲ ਗਿਆ ਹੋਇਆ ਸੀ। ਜੰਗਲ ਦੇ ਵਿੱਚ ਕਾਫੀ ਸਾਰੇ ਜਾਨਵਰ ਸਨ। ਜਦੋਂ ਉਹ ਜਾਨਵਰ ਆਪਸ ਦੇ ਵਿੱਚ ਗੱਲ ਕਰ ਰਹੇ ਸਨ, ਕੋਈ ਐਸੀਆਂ ਗੱਲਾਂ ਬਾਤਾਂ ਕਰ ਰਹੇ ਸਨ, ਰਾਜਾ ਉਹਨਾਂ ਦੀਆਂ ਗੱਲਾਂ ਸੁਣ ਕੇ ਹੱਸ ਰਿਹਾ ਸੀ। ਰਾਣੀ ਪਿੱਛੇ ਖੜ੍ਹੀ ਦੇਖ ਰਹੀ ਸੀ ਕਿ ਰਾਜਾ ਲਗਾਤਾਰ ਕਦੀ ਕਿਸੇ ਵੱਲ ਨੂੰ ਮੂੰਹ ਕਰਕੇ ਹੱਸ ਰਿਹਾ, ਕਦੀ ਕਿਸੇ ਵੱਲ ਨੂੰ। ਇਹਦੇ ਦਿਮਾਗੀ ਹਾਲਾਤ ਠੀਕ ਹੈ। ਰਾਣੀ ਉੱਥੇ ਜਿੱਦ ਕਰ ਗਈ। ਰਾਣੀ ਨੇ ਰਾਜੇ ਨੂੰ ਕਿਹਾ ਕਿ ਮੈਨੂੰ ਦੱਸੋ ਕੀ ਗੱਲ ਹੈ, ਕਿਉਂ ਹੱਸ ਰਹੇ ਹੋ, ਇਹੋ ਜਿਹਾ ਕੀ ਵਾਪਰ ਰਿਹਾ ਸੀ? ਉਸਨੇ ਵਾਰ-ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਗੱਲ ਨਹੀਂ ਸਮਝੀ ਜਾ ਸਕਦੀ। ਉਸਨੇ ਬਹੁਤ ਯਤਨ ਕੀਤਾ, ਪਰ ਰਾਣੀ ਆਪਣੀ ਜਿੱਦ 'ਤੇ ਅੜ ਚੁੱਕੀ ਸੀ। ਉਹ ਅਡੋਲ ਸੀ, ਕਹਿੰਦੀ ਕਿ ਮੈਂ ਪੁੱਛ ਕੇ ਹੀ ਰਹਾਂਗੀ। ਉਹ ਵਜ੍ਹਾ ਸੀ। ਕਹਿੰਦਾ ਕਿ ਚਲੋ ਠੀਕ ਹੈ, ਮੈਂ ਤੁਹਾਨੂੰ ਦੱਸ ਦਿਆਂਗਾ, ਪਰ ਆਪਾਂ ਨਦੀ ਤੇ ਘਾਟ 'ਤੇ ਚੱਲੀਏ, ਪਰ ਅੱਜ ਨਹੀਂ, ਮੈਂ ਕੱਲ੍ਹ ਸਵੇਰ ਵੇਲੇ ਦੱਸਾਂਗਾ। ਸਾਰੇ ਰਾਜ ਦੇ ਵਿੱਚ ਗੱਲ ਫੈਲ ਗਈ ਕਿ ਰਾਜਾ ਤੇ ਰਾਣੀ ਕਿਸੇ ਗੱਲੋਂ ਨਾਰਾਜ਼ ਹਨ। ਰਾਜੇ ਨੇ ਇਹ ਵੀ ਕਹਿ ਦਿੱਤਾ ਕਿ ਜਦੋਂ ਮੈਂ ਤੈਨੂੰ ਗੱਲ ਇਹ ਦੱਸ ਦਿਆਂਗਾ, ਮੇਰੀ ਉਹ ਜ਼ਿੰਦਗੀ ਦਾ ਆਖਰੀ ਵਾਲਾ ਦਿਨ ਹੋਏਗਾ। ਇਹ ਸਾਰੇ ਰਾਜੇ ਦੇ ਵਿੱਚ ਗੱਲ ਅੱਗ ਵਾਂਗ ਫੈਲ ਗਈ ਤੇ ਖੈਰ ਰਾਜੇ ਦੇ ਨਾਲ ਮੰਤਰੀ ਸਨ, ਉਹਨਾਂ ਨੇ ਰਾਜੇ ਨੂੰ ਰੋਕਣ ਦਾ ਯਤਨ ਕੀਤਾ, ਕੋਸ਼ਿਸ਼ ਕੀਤੀ, ਪਰ ਰਾਣੀ ਆਪਣੀ ਜਿੱਦ ਤੇ ਅੜੀ ਹੋਈ ਸੀ। ਰਾਜਾ ਨਦੀ ਦੇ ਕਿਨਾਰੇ ਖੜ੍ਹ ਕੇ ਰਾਣੀ ਦੇ ਨਾਲ ਆਖਰੀ ਲਾਵਾਂ ਦੀਆਂ ਕੁਝ ਗੱਲਾਂ ਕਰ ਰਿਹਾ। ਉਸ ਤੋਂ ਬਾਅਦ ਉਸ ਨੇ ਉਹ ਗੱਲ ਦੱਸਣੀ ਸੀ, ਉਹਨੂੰ ਕਿਉਂ ਹਾਸਾ ਆ ਰਿਹਾ ਸੀ। ਅਚਾਨਕ ਕੀ ਦੇਖਦਾ ਕਿ ਉਸ ਦੇ ਸਾਹਮਣੇ ਨਦੀ ਤੋਂ ਥੋੜ੍ਹਾ ਜਿਹਾ ਹਟਵਾਂ ਇੱਕ ਡੂੰਘਾ ਖੂਹ ਬਣਿਆ ਹੋਇਆ ਸੀ। ਇਹ ਇੱਕ ਕਿਸਮ ਦਾ ਟੋਭਾ ਸੀ ਜਿਹਦੇ ਬਾਹਰ ਬਹੁਤ ਸਾਰਾ ਘਾਹ ਉੱਗਿਆ ਹੋਇਆ ਸੀ ਤੇ ਅੰਦਰ ਕਾਫੀ ਡੂੰਘਾ ਪਾਣੀ ਸੀ। ਇਸ ਟੋਭੇ ਨੂੰ ਇਸ ਨਦੀ ਤੋਂ ਭਰ ਲਿਆ ਜਾਂਦਾ ਸੀ। ਉਸ ਦੇ ਨੇੜੇ ਤੇੜੇ ਇੱਕ ਬੱਕਰੀ ਤੇ ਇੱਕ ਬੱਕਰਾ ਘਾਹ ਚਰ ਰਹੇ ਸਨ, ਇੱਕ ਦੂਜੇ ਨਾਲ ਗੱਲਬਾਤ ਕਰ ਰਹੇ ਸਨ। ਰਾਜਾ ਇਹਨਾਂ ਦੀਆਂ ਗੱਲਾਂ ਵੀ ਸੁਣਨ ਲੱਗਾ ਤੇ ਰਾਜਾ ਸੁਣ ਰਿਹਾ ਸੀ ਕਿ ਬੱਕਰੀ ਬੱਕਰੇ ਨੂੰ ਕਹਿ ਰਹੀ ਸੀ ਕਿ ਜਿਹੜਾ ਘਾਹ ਅੰਦਰ ਵਾਲੇ ਪਾਸੇ ਇਸ ਟੋਭੇ ਦੇ, ਇਸ ਖੂਹ ਦੇ, ਮੈਨੂੰ ਉਹ ਚਾਹੀਦਾ ਹੈ। ਬੱਕਰਾ ਬਹੁਤ ਯਤਨ ਕਰਦਾ, ਨਹੀਂ, ਉਹ ਵਾਪਸ ਆ ਜਾਂਦਾ। ਫਿਰ ਉਹਨੂੰ ਕਹਿੰਦੀ ਕਿ ਫਿਰ ਜਾਂਦਾ ਹੈ, ਉਹ ਘਾਹ ਉਹਦੇ ਕਾਬੂ ਨਹੀਂ ਹੁੰਦਾ, ਫਿਰ ਵਾਪਸ ਆ ਜਾਂਦਾ। ਤਿੰਨ ਵਾਰੀ ਕੋਸ਼ਿਸ਼ ਕਰਦਾ। ਫਿਰ ਬੱਕਰੇ ਨੂੰ ਬੱਕਰੀ ਕਹਿੰਦੀ ਕਿ ਥੋੜ੍ਹਾ ਜਿਹਾ ਅੰਦਰ ਜਾ ਕੇ ਕੋਸ਼ਿਸ਼ ਕਰ। ਕਹਿੰਦਾ ਕਿ ਤੂੰ ਮੇਰੀ ਗੱਲ ਸੁਣ, ਮੈਂ ਕੋਈ ਕਿਸੇ ਰਾਜੇ ਦਾ ਰਾਜਾ ਨਹੀਂ, ਮੈਂ ਦਿਮਾਗ ਵਰਤਣਾ ਜਾਣਦਾ ਹਾਂ, ਮੈਂ ਬਿਲਕੁਲ ਦਰੁਸਤ ਹਾਲਾਤ ਦੇ ਵਿੱਚ ਹਾਂ, ਮੈਨੂੰ ਪਤਾ ਹੈ ਉੱਥੇ ਮੇਰੀ ਜਾਨ ਨੂੰ ਖਤਰਾ ਹੈ, ਇਸ ਕਰਕੇ ਮੈਂ ਅੰਦਰ ਨਹੀਂ ਜਾ ਸਕਦਾ। ਉਹ ਫਿਰ ਜਿੱਦ ਕਰਨ ਲੱਗੀ ਤਾਂ ਬਹੁਤ ਜ਼ੋਰ ਨਾਲ ਉਹਦੇ ਵਿੱਚ ਟੱਕਰ ਮਾਰ ਦਿੰਦਾ। ਉਹ ਚੁੱਪਚਾਪ ਮਾਫੀ ਮੰਗ ਕੇ ਆਪਣੇ ਕੰਮ 'ਤੇ ਲੱਗ ਜਾਂਦਾ। ਬੱਕਰਾ ਬੱਕਰੀ ਨੂੰ ਕਹਿੰਦਾ ਕਿ ਰਾਜੇ ਲਈ ਲੱਗਾ ਹੈ, ਦਿਮਾਗ ਤੋਂ ਪੈਦਲ ਹੈ, ਜਦੋਂ ਇਹਨੂੰ ਪਤਾ ਹੈ ਕਿ ਇਹਦੀ ਕੋਈ ਅੰਦਰੂਨੀ ਗੱਲ ਦੱਸਿਆ ਤੇ ਮੌਤ ਹੋ ਜਾਵੇਗੀ, ਤੇ ਕਿਉਂ ਇਹ ਸਾਰਾ ਸ਼ਾਹੀ ਤਾਮਝਾਮ ਲੈ ਕੇ ਇੱਥੇ ਮਰਨ ਦੇ ਲਈ ਆ ਗਿਆ? ਕਿਉਂ ਨਹੀਂ ਆਪਣੀ ਘਰਵਾਲੀ ਨੂੰ ਸਮਝਾ ਸਕਦਾ? ਇਹਨੂੰ ਵੀ ਪਤਾ ਹੈ ਕਿ ਇਹਦਾ ਰਾਜ ਕਿੱਡਾ ਖੁਸ਼ਹਾਲ ਹੈ, ਇਹਦੇ ਰਾਜ ਦੇ ਵਿੱਚ ਜੇ ਇਹ ਤੁਰ ਗਿਆ ਤੇ ਇਹਦੇ ਰਾਜ ਨੂੰ ਸੰਭਾਲੇਗਾ ਕੌਣ? ਇਹ ਬੇਅਕਲ ਹੈ, ਪਰ ਮੈਂ ਬੱਕਰਾ, ਮੈਂ ਬੇਅਕਲ ਨਹੀਂ। ਇਹ ਗੱਲ ਸੁਣ ਕੇ ਰਾਜੇ ਦੀਆਂ ਅੱਖਾਂ ਵਿੱਚ ਜਿਵੇਂ ਖੂਨ ਉਤਰ ਆਉਂਦਾ ਹੈ। ਰਾਜਾ ਤੁਰੰਤ ਆਪਣੇ ਮਿਆਨ ਦੇ ਵਿੱਚੋਂ ਤਲਵਾਰ ਕੱਢਦਾ ਤੇ ਆਪਣੀ ਘਰਵਾਲੀ ਨੂੰ ਕਹਿੰਦਾ, ਕਿਉਂਕਿ ਮੇਰੀ ਜਾਨ ਚਲੀ ਜਾਣੀ ਹੈ, ਇਸ ਕਰਕੇ ਮੈਂ ਤੇਰੇ ਸਿਰ ਦੇ ਉੱਤੇ ਪਹਿਲਾਂ ਬਹੁਤ ਡੂੰਘਾ ਟੱਕ ਲਗਾਵਾਂਗਾ, ਫਿਰ ਤੈਨੂੰ ਸਾਰੀ ਗੱਲ ਦੱਸਾਂਗਾ ਤੇ ਮਰਨ ਤੋਂ ਪਹਿਲਾਂ ਤੈਨੂੰ ਵੀ ਦੂਜਾ ਕੱਟ ਲਾ ਕੇ ਖਤਮ ਕਰ ਦਿਆਂਗਾ। ਇਸ ਕਰਕੇ ਇਹ ਪ੍ਰਥਾ, ਇਹ ਤਰੀਕਾ ਹੈ, ਨਦੀ ਦੇ ਕਿਨਾਰੇ ਹੀ ਆਪਾਂ ਦੋਵਾਂ ਨੇ ਪ੍ਰਾਣ ਤਿਆਗਣੇ ਹਨ। ਹੁਣ ਤੂੰ ਦੱਸ ਕਿ ਅਜੇ ਵੀ ਤੂੰ ਉਹ ਗੱਲ ਰਾਜ਼ ਸੁਣਨ ਦੀ ਇੱਛੁਕ ਹੈ? ਰਾਣੀ ਕਹਿੰਦੀ, ਮੈਨੂੰ ਕਿ ਤੁਸੀਂ ਚਾਹੋ ਹੱਸੋ ਚਾਹੇ ਰੋਵੋ, ਮੈਨੂੰ ਇਹਦੇ ਨਾਲ ਕੀ ਫਰਕ ਪੈਂਦਾ, ਮੈਂ ਨਹੀਂ ਤੁਹਾਡਾ ਰਾਜ਼ ਜਾਣਨਾ ਚਾਹੁੰਦੀ। ਇੰਨੀ ਗੱਲ ਕਹਿ ਕੇ ਸ਼ਾਹੀ ਹੀ ਲਸ਼ਕਰ ਲੈ ਕੇ ਰਾਜਾ ਆਪਣੇ ਘਰ ਨੂੰ ਵਾਪਸ ਆ ਜਾਂਦਾ ਹੈ।
ਸੋ ਰਾਜਾ ਜਦੋਂ ਵਾਪਸ ਆ ਰਿਹਾ ਹੁੰਦਾ ਤੇ ਉਦੋਂ ਸੋਚਦਾ ਕਿ ਇਹ ਤਾਂ 4 ਗੱਲਾਂ ਸਨ, ਸਿਰਫ 4 ਗੱਲਾਂ ਨੇ ਮੇਰੀ ਜ਼ਿੰਦਗੀ ਵਿੱਚ ਕਿੰਨਾ ਵੱਡਾ ਬਦਲਾਵ ਲੈ ਕੇ ਆਂਦਾ, ਕਿਸ ਤਰੀਕੇ ਨਾਲ ਮੇਰੀ ਜ਼ਿੰਦਗੀ ਸਕਾਰਾਤਮਕ ਹੋ ਗਈ। ਜੇ ਮੈਂ ਇਹੋ ਜਿਹੇ ਸੰਤ ਫਕੀਰਾਂ ਦੀ ਰੋਜ਼ ਗੱਲਬਾਤ ਸੁਣਾਂ ਤੇ ਰੋਜ਼ ਕਥਾ ਕੀਰਤਨ ਵਿਚਾਰ ਸੁਣਾਂ, ਮੇਰੀ ਜ਼ਿੰਦਗੀ ਤਾਂ ਸਵਰਗ ਬਣ ਸਕਦੀ ਹੈ। ਸੋ ਅੱਜ ਤੋਂ ਬਾਅਦ ਫਿਰ ਰਾਜਾ ਹਰ ਕਥਾ ਦਰਬਾਰ 'ਤੇ ਜ਼ਰੂਰ ਜਾਂਦਾ ਅਤੇ ਕਥਾ ਕੀਰਤਨ ਜ਼ਰੂਰ ਸੁਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।